ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੀ ਇਸ ਨਵੀਂ ਸਟੋਰੀ ਦੇ ਵਿੱਚ। ਸੋ ਦੋਸਤੋ, ਮੈਂ ਆਪਣੇ ਘਰ ਦੇ ਵਿੱਚ ਇਕੱਲੀ ਹੀ ਰਹਿੰਦੀ ਸੀ, ਪਰ ਮੇਰਾ ਘਰ ਬਹੁਤ ਹੀ ਵੱਡਾ ਸੀ, ਜਿਸ ਦਾ ਗੇਟ ਵੀ ਕਾਫੀ ਵੱਡਾ ਸੀ। ਮੇਰੀ ਉਮਰ ਉਨੱਤੀ ਸਾਲ ਹੈ। ਮੈਂ ਸਵੇਰ ਦੇ ਟਾਈਮ ਦੋ ਘੰਟੇ ਜਿੰਮ 'ਤੇ ਜਾ ਕੇ ਆਪਣੇ ਸਰੀਰ ਨੂੰ ਫਿੱਟ ਰੱਖਿਆ ਹੋਇਆ ਸੀ। ਇੱਕ ਦਿਨ ਸਵੇਰੇ ਸੱਤ ਵਜੇ ਕਿਚਨ ਦੇ ਵਿੱਚ ਮੈਂ ਚਾਹ ਬਣਾ ਰਹੀ ਸੀ। ਬਾਹਰ ਦਾ ਮੌਸਮ ਬਹੁਤ ਹੀ ਵਧੀਆ ਸੀ। ਨਿੱਕੀ ਨਿੱਕੀ ਕਣੀ ਦਾ ਮੀਂਹ ਵੀ ਪੈ ਰਿਹਾ ਸੀ ਅਤੇ ਠੰਡਾ ਮੌਸਮ ਸੀ। ਮੈਨੂੰ ਮੀਂਹ ਦੇ ਵਿੱਚ ਘੁੰਮਣਾ ਬਹੁਤ ਹੀ ਚੰਗਾ ਲੱਗਦਾ ਸੀ। ਕਈ ਵਾਰ ਮੈਂ ਕੋਠੇ ਦੇ ਉੱਪਰ ਮੀਂਹ ਦੇ ਵਿੱਚ ਭਿੱਜਦੀ ਰਹਿੰਦੀ ਸੀ। ਮੈਂ ਚਾਹ ਦੇ ਨਾਲ ਪਿਆਜ਼ ਆਲੂ ਦੇ ਪਕੌੜੇ ਬਣਾ ਲਏ। ਜਦੋਂ ਮੈਂ ਬਾਹਰ ਦੇਖਿਆ, ਬਹੁਤ ਬਾਹਰ ਬਹੁਤ ਹੀ ਹਨੇਰਾ ਸੀ, ਮੀਂਹ ਵੀ ਪੈ ਰਿਹਾ ਸੀ, ਕਾਫੀ ਘਣੇ ਬੱਦਲ ਛਾਏ ਹੋਏ ਸੀ। ਪਕੌੜੇ ਵੀ ਬਣਾ ਲਏ ਸੀ ਅਤੇ ਚਾਹ ਬਣਾਉਣ ਤੋਂ ਬਾਅਦ ਜਦੋਂ ਮੈਂ ਬਾਰੀ ਦੇ ਵਿੱਚੋਂ ਮੀਂਹ ਵੇਖਿਆ ਤਾਂ ਮੈਂ ਬਾਰੀ ਬੰਦ ਕਰ ਦਿੱਤੀ ਅਤੇ ਫਿਰ ਮੈਂ ਟੀ ਵੀ ਦੀ ਆਵਾਜ਼ ਉੱਚੀ ਕਰਕੇ ਵਿਹੜੇ ਦੇ ਵਿੱਚ ਨੱਚਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਸ ਦਿਨ ਮੌਸਮ ਬਹੁਤ ਹੀ ਵਧੀਆ ਸੀ। ਮੈਂ ਆਪਣੇ ਆਪ ਨੂੰ ਨੱਚਦੇ ਹੋਏ ਨੂੰ ਸਾਹਮਣੇ ਲੱਗੇ ਕੰਧ ਦੇ ਸ਼ੀਸ਼ੇ ਦੇ ਵਿੱਚ ਦੇਖ ਰਹੀ ਸੀ। ਮੈਂ ਉਸ ਸਮੇਂ ਯੈਲੋ ਕਲਰ ਦੀ ਨਾਈਟੀ ਪਾਈ ਹੋਈ ਸੀ ਅਤੇ ਮੈਨੂੰ ਆਪਣਾ ਬਹੁਤ ਹੁਸਨ ਚੰਗਾ ਲੱਗ ਰਿਹਾ ਸੀ। ਮੈਂ ਖੁਸ਼ੀ ਦੇ ਨਾਲ ਨੱਚ ਰਹੀ ਸੀ ਅਤੇ ਉਦੋਂ ਹੀ ਦਰਵਾਜ਼ੇ ਦੀ ਘੰਟੀ ਵੱਜੀ। ਮੈਂ ਟੀ ਵੀ ਦੀ ਆਵਾਜ਼ ਨੂੰ ਘੱਟ ਕੀਤਾ ਅਤੇ ਆਪਣੇ ਸਿਰ 'ਤੇ ਚੁੰਨੀ ਲੈ ਕੇ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਮੈਂ ਵੇਖਿਆ ਬਾਹਰ ਪੀਜ਼ਾ ਡਿਲੀਵਰੀ ਕਰਨ ਵਾਲਾ ਮੁੰਡਾ ਖੜ੍ਹਾ ਸੀ, ਜੋ ਕਿ ਜਵਾਨ ਬਾਈ ਸਾਲ ਦਾ ਮੁੰਡਾ ਸੀ। ਉਸ ਨੂੰ ਵੇਖ ਕੇ ਮੈਂ ਵੇਖਦੀ ਹੀ ਰਹਿ ਗਈ, ਕਿਉਂਕਿ ਉਹ ਬਹੁਤ ਹੀ ਜ਼ਿਆਦਾ ਸੋਹਣਾ ਸੁਨੱਖਾ ਸੀ ਅਤੇ ਉੱਚਾ ਲੰਬਾ ਸੀ। ਉਸਨੇ ਮੈਨੂੰ ਕਿਹਾ, ਮੈਡਮ ਜੀ, ਮੈਂ ਤੁਹਾਡਾ ਪੀਜ਼ਾ ਦੇਣ ਆਇਆ। ਫਿਰ ਮੈਨੂੰ ਯਾਦ ਆਇਆ ਕਿ ਮੈਂ ਤਾਂ ਆਪਣਾ ਆਪ ਔਡਰ ਕੀਤਾ ਸੀ। ਮੈਂ ਉਸਨੂੰ ਕਿਹਾ ਕਿ ਤੁਸੀਂ ਅੰਦਰ ਆ ਜਾਓ ਅਤੇ ਮੈਂ ਉਸਨੂੰ ਕਿਹਾ, ਮੇਰਾ ਨਾਮ ਪੰਮੀ ਹੈ। ਉਸਨੇ ਮੈਨੂੰ ਸਾਈਨ ਕਰਨ ਦੇ ਲਈ ਕਿਹਾ ਅਤੇ ਮੈਂ ਪੈੱਨ ਦਿੰਦੇ ਉਸਨੇ ਮੇਰੇ ਹੱਥ ਨਾਲ ਹੱਥ ਲੱਗ ਲੱਗ ਗਏ। ਮੈਂ ਇੱਕ ਵਾਰੀ ਤਾਂ ਬਿਲਕੁਲ ਹੀ ਸੁੰਨ ਹੋ ਗਈ ਸੀ ਅਤੇ ਉਸਦੇ ਵੱਲ ਨਜ਼ਰ ਮਾਰੀ ਅਤੇ ਸਾਈਨ ਕਰ ਦਿੱਤੇ। ਮੈਂ ਉਸ ਮੁੰਡੇ ਨੂੰ ਪੰਜ ਸੌ ਰੁਪਏ ਦਿੱਤੇ, ਬਚਦੇ ਪੈਸੇ ਮੈਨੂੰ ਵਾਪਸ ਕਰ ਦਿੱਤੇ। ਮੈਂ ਉਸਨੂੰ ਬੜੇ ਹੀ ਧਿਆਨ ਦੇ ਨਾਲ ਵੇਖਿਆ ਸੀ, ਜੋ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਹੀ ਜ਼ਿਆਦਾ ਇਮਾਨਦਾਰ ਅਤੇ ਸੱਚ ਬੋਲ ਰਿਹਾ ਸੀ ਅਤੇ ਮੈਂ ਉਸਦੇ ਵੱਲ ਵੇਖਦੀ ਹੀ ਰਹਿ ਗਈ। ਜੇਕਰ ਉਹ ਚਾਹੁੰਦਾ ਤਾਂ ਪੈਸੇ ਰੱਖ ਵੀ ਸਕਦਾ ਸੀ, ਥੋੜ੍ਹੀ ਦੇਰ ਬਾਅਦ ਉਸਨੇ ਮੈਨੂੰ ਕਿਹਾ ਕਿ ਮੈਨੂੰ ਇੱਕ ਗਲਾਸ ਪਾਣੀ ਪਿਲਾ ਦਿਓ, ਅੱਜ ਗਰਮੀ ਬਹੁਤ ਹੈ। ਮੈਂ ਉਸਨੂੰ ਕਿਹਾ, ਹਾਂ ਹਾਂ, ਕਿਉਂ ਨਹੀਂ, ਤੇਰੇ ਕੱਪੜੇ ਬਹੁਤ ਬੁਰੀ ਤਰ੍ਹਾਂ ਦੇ ਨਾਲ ਗਿੱਲੇ ਵੀ ਹੋ ਗਏ ਨੇ, ਤੂੰ ਅੰਦਰ ਆ ਕੇ ਆਪਣੇ ਕੱਪੜੇ ਸੁਕਾ ਲੈ। ਮੈਂ ਆਪਣਾ ਪੀਜ਼ਾ ਮੇਜ਼ ਦੇ ਉੱਤੇ ਰੱਖ ਦਿੱਤਾ ਸੀ ਅਤੇ ਮੈਂ ਪਾਣੀ ਲੈਣ ਲਈ ਰਸੋਈ ਦੇ ਵਿੱਚ ਗਈ ਅਤੇ ਉਸ ਤੋਂ ਬਾਅਦ ਮੈਂ ਆਪਣਾ ਦੁਪੱਟਾ ਵੀ ਉਤਾਰ ਕੇ ਰਸੋਈ ਦੇ ਦਰਵਾਜ਼ੇ 'ਤੇ ਰੱਖ ਦਿੱਤਾ ਸੀ। ਉਸ ਤੋਂ ਬਾਅਦ ਜਦੋਂ ਮੈਂ ਪਾਣੀ ਦਾ ਗਲਾਸ ਲੈ ਕੇ ਆਈ, ਮੈਂ ਉਸਨੂੰ ਪਾਣੀ ਦਿੱਤਾ ਅਤੇ ਜਿੱਦਾਂ ਹੀ ਮੈਂ ਝੁਕੀ, ਉਸਦੀ ਨਜ਼ਰ ਮੇਰੇ ਸਰੀਰ 'ਤੇ ਰੁਕੇ ਹੋਏ ਉਸਦੀਆਂ ਅੱਖਾਂ ਮੈਨੂੰ ਘੂਰ-ਘੂਰ ਕੇ ਵੇਖ ਰਹੀਆਂ ਸਾਨੂੰ ਅਤੇ ਅੱਖਾਂ ਨੂੰ ਖੋਲ੍ਹ-ਖੋਲ੍ਹ ਕੇ ਮੈਨੂੰ ਹੀ ਵੇਖੀ ਜਾ ਰਿਹਾ ਸੀ, ਕਿਉਂਕਿ ਮੈਂ ਨਾਈਟੀ ਦਾ ਉੱਪਰ ਦਾ ਗਲਾ ਕਾਫੀ ਮੇਰਾ ਖੁੱਲ੍ਹਾ ਸੀ। ਉਸਦੀ ਨਜ਼ਰ ਉਸ ਦੇ ਉੱਪਰ ਪੈ ਰਹੀ ਸੀ ਅਤੇ ਬੜੇ ਹੀ ਅਜੀਬ ਜਿਹਾ ਲੱਗ ਰਿਹਾ ਸੀ। ਲਗਾਤਾਰ ਉਹ ਮੇਰੇ ਵੱਲ ਹੀ ਝਾਕੀ ਜਾਂਦਾ ਸੀ। ਮੈਨੂੰ ਬਹੁਤ ਅਜੀਬ ਜਿਹਾ ਲੱਗ ਰਿਹਾ ਸੀ। ਅਚਾਨਕ ਬਾਰਿਸ਼ ਤੇਜ਼ ਹੋ ਚੁੱਕੀ ਸੀ। ਮੈਨੂੰ ਉਸ 'ਤੇ ਤਰਸ ਆ ਗਿਆ ਸੀ ਅਤੇ ਮੈਂ ਉਸਨੂੰ ਕਿਹਾ ਕਿ ਨਹੀਂ, ਹਾਲੇ ਬਹੁਤ ਮੀਂਹ ਤੇਜ਼ ਪੈ ਰਿਹਾ, ਜੇ ਤੈਨੂੰ ਕੋਈ ਦਿੱਕਤ ਨਾ ਹੋਵੇ ਤਾਂ ਤੂੰ ਥੋੜ੍ਹੀ ਦੇਰ ਰੁਕ ਜਾ, ਫਿਰ ਚਲਾ ਜਾਈਂ। ਉਹ ਬਾਥਰੂਮ ਦੇ ਵਿੱਚ ਗਿਆ ਅਤੇ ਆਪਣੇ ਸਿਰ ਅਤੇ ਮੂੰਹ ਨੂੰ ਤੌਲੀਏ ਦੇ ਨਾਲ ਪੂੰਝਣ ਲੱਗ ਪਿਆ, ਕਿਉਂਕਿ ਫਰੈਸ਼ ਹੋਣਾ ਚਾਹੁੰਦਾ ਸੀ। ਅਤੇ ਉਸ ਤੋਂ ਬਾਅਦ ਜਦੋਂ ਬਾਥਰੂਮ ਦੇ ਵਿੱਚੋਂ ਬਾਹਰ ਆਇਆ ਤਾਂ ਉਸਨੇ ਦਰਵਾਜ਼ਾ ਬੰਦ ਕਰ ਦਿੱਤਾ ਸੀ ਅਤੇ ਉਹ ਬਾਥਰੂਮ ਦੇ ਵਿੱਚ ਫਿਰ ਦੁਬਾਰਾ ਚਲਾ ਗਿਆ। ਮੈਂ ਪਹਿਲਾਂ ਹੀ ਬਾਥਰੂਮ ਦੇ ਵਿੱਚ ਆਪਣੇ ਕੱਪੜੇ ਅਤੇ ਤੌਲੀਆ ਦਰਵਾਜ਼ੇ 'ਤੇ ਰੱਖ ਕੇ ਆਈ ਸੀ, ਕਿਉਂਕਿ ਮੈਂ ਵੀ ਨਹਾਉਣ ਦੇ ਲਈ ਮੈਂ ਵੀ ਜਾਣਾ ਸੀ ਅਤੇ ਮੈਂ ਆਪਣੇ ਸਾਰੇ ਅੰਦਰੂਨੀ ਕੱਪੜੇ, ਅੰਡਰ ਗਾਰਮੈਂਟਸ ਉੱਥੇ ਹੀ ਰੱਖੇ ਸੀ। ਮੁੰਡੇ ਨੇ ਪਹਿਲਾਂ ਆਪਣੀ ਕਮੀਜ਼ ਲਾਹੀ ਅਤੇ ਉਸਨੇ ਮੇਰੇ ਕੱਪੜਿਆਂ ਨੂੰ ਛੂਹ ਲਿਆ ਸੀ ਅਤੇ ਫਿਰ ਉਸਨੇ ਤੌਲੀਏ ਦੇ ਨਾਲ ਆਪਣੇ ਆਪ ਨੂੰ ਸਾਫ਼ ਕੀਤਾ ਅਤੇ ਮੈਨੂੰ ਅਚਾਨਕ ਦਰਵਾਜ਼ਾ ਖੜਕਾ ਦਿੱਤਾ, ਕਿਉਂਕਿ ਮੈਂ ਵੀ ਨਹਾਉਣ ਲਈ ਜਾਣਾ ਸੀ। ਯਾਦ ਆ ਗਿਆ ਸੀ ਕਿ ਮੇਰੇ ਕੱਪੜੇ ਅੰਦਰ ਨੇ। ਉਸਨੇ ਮੇਰੇ ਕੱਪੜਿਆਂ ਦੇ ਉੱਥੇ ਹੀ ਰੱਖ ਦਿੱਤੇ। ਉਸਨੇ ਥੋੜ੍ਹਾ ਜਿਹਾ ਦਰਵਾਜ਼ਾ ਖੋਲ੍ਹਿਆ ਅਤੇ ਮੈਂ ਉਸਨੂੰ ਇੱਕ ਕਮੀਜ਼ ਅਤੇ ਪਜਾਮਾ ਦੇ ਦਿੱਤਾ ਅਤੇ ਕਿਹਾ ਕਿ ਇਸ ਨੂੰ ਪਾ ਲਾ, ਕਿਉਂਕਿ ਤੇਰੇ ਕੱਪੜੇ ਭਿੱਜ ਗਏ ਨੇ। ਉਸਨੇ ਕਮੀਜ਼ ਪਾਈ ਅਤੇ ਆਪਣੀ ਕਮੀਜ਼ ਪੱਖੇ ਦੇ ਥੱਲੇ ਆ ਕੇ ਸੁਕਾਉਣ ਨੂੰ ਪਾ ਦਿੱਤੀ ਸੀ। ਉਹ ਬੈਡਰੂਮ ਦੇ ਵਿੱਚ ਗਿਆ ਅਤੇ ਟੀ ਵੀ ਵੇਖਣ ਲੱਗ ਪਿਆ ਸੀ ਅਤੇ ਮੈਂ ਰਸੋਈ ਦੇ ਵਿੱਚ ਉਸਦੇ ਲਈ ਚਾਹ ਅਤੇ ਪਕੌੜੇ ਲੈਣ ਲਈ ਚਲੀ ਗਈ ਸੀ।
ਕਿਉਂਕਿ ਮੈਂ ਸੋਚਿਆ ਸੀ ਕਿ ਵਿਚਾਰਾ ਸਵੇਰ ਦਾ ਭੁੱਖਾ ਭਿੱਜ ਰਿਹਾ ਹੈ, ਕਿਉਂ ਨਾ ਇਸ ਨੂੰ ਚਾਹ ਤੇ ਪਕੌੜੇ ਦੇ ਦੇਵਾਂ। ਜਦੋਂ ਮੈਂ ਉਸ ਦਾ ਨਾਮ ਪੁੱਛਿਆ ਤਾਂ ਉਸਨੇ ਆਪਣਾ ਨਾਮ ਮੈਨੂੰ ਸੰਜੇ ਦੱਸਿਆ। ਉਸਨੇ ਮੈਨੂੰ ਪੁੱਛਿਆ ਕਿ ਤੁਹਾਡੇ ਘਰ ਦੇ ਵਿੱਚ ਤੁਹਾਡੇ ਤੋਂ ਬਿਨਾਂ ਹੋਰ ਕੌਣ ਰਹਿੰਦਾ ਹੈ? ਮੈਂ ਉਸਨੂੰ ਦੱਸਿਆ ਕਿ ਮੇਰੇ ਘਰ ਦੇ ਵਿੱਚ ਨਾਲ ਕੋਈ ਨਹੀਂ ਰਹਿੰਦਾ, ਮੇਰਾ ਤਲਾਕ ਹੋ ਚੁੱਕਿਆ ਹੈ ਕਿਉਂਕਿ ਮੇਰੇ ਨਾਲ ਬਹੁਤ ਵੱਡਾ ਧੋਖਾ ਹੈ ਹੋਇਆ ਹੈ। ਮੇਰੇ ਘਰ ਵਾਲਾ ਨਸ਼ੇ ਕਰਦਾ ਸੀ, ਜਿਸ ਤੋਂ ਮੈਂ ਦੁਖੀ ਹੋ ਕੇ ਤਲਾਕ ਲੈ ਲਿਆ। ਉਸਨੇ ਮੈਨੂੰ ਕਿਹਾ ਕਿ ਮੈਨੂੰ ਮਾਫ ਕਰਿਓ, ਮੈਨੂੰ ਤਲਾਕ ਕਿੱਦਾਂ ਹੋ ਗਿਆ ਤੁਹਾਡਾ, ਤੁਸੀਂ ਤਾਂ ਕਿੰਨੇ ਖੂਬਸੂਰਤ ਹੋ, ਉੱਚੇ ਲੰਬੇ ਹੋ। ਉਸਨੂੰ ਦੱਸ ਕੇ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਸੀ, ਕਿਉਂਕਿ ਜਿਸਨੇ ਮੇਰੀ ਕਦਰ ਪਾਉਣੀ ਸੀ ਉਸਨੇ ਪਾਈ ਨਹੀਂ। ਉਸਨੇ ਮੇਰਾ ਦੁੱਖ ਵੰਡਾਉਣ ਦੀ ਕੋਸ਼ਿਸ਼ ਕੀਤੀ ਅਤੇ ਉਸਨੇ ਫਿਰ ਮੈਨੂੰ ਆਪਣੇ ਬਾਰੇ ਸਭ ਕੁਝ ਦੱਸਣਾ ਸ਼ੁਰੂ ਕਰ ਦਿੱਤਾ ਸੀ। ਉਸਨੇ ਆਪਣੀ ਪੜ੍ਹਾਈ ਪੂਰੀ ਕੀਤੀ, ਪਰ ਘਰ ਦੀ ਗਰੀਬੀ ਹੋਣ ਦੇ ਕਰਕੇ ਪੜ੍ਹਾਈ ਦੇ ਨਾਲ ਨਾਲ ਪੀਜ਼ਾ ਡਿਲੀਵਰੀ ਕਰਦਾ ਹਾਂ, ਜਿਹਦੇ ਵਿੱਚ ਮੇਰਾ ਖਰਚਾ ਨਿਕਲ ਜਾਂਦਾ ਹੈ। ਹੋਰ ਮੈਂ ਬਿਜਲੀ ਦਾ ਵੀ ਕੰਮ ਜਾਣਦਾ ਹਾਂ, ਜੋ ਟਾਈਮ ਮਿਲਦਾ ਹੈ ਮੈਂ ਉਹ ਵੀ ਇਸ ਦੇ ਨਾਲ ਕਰਦਾ ਹਾਂ, ਜਿਸ ਦੇ ਨਾਲ ਮੇਰੇ ਘਰ ਦਾ ਖਰਚਾ ਚੱਲਦਾ ਹੈ, ਕਿਉਂਕਿ ਉਸਨੂੰ ਹਾਲੇ ਸਰਕਾਰੀ ਨੌਕਰੀ ਨਹੀਂ ਮਿਲੀ ਸੀ। ਪੂਰੀ ਕੋਸ਼ਿਸ਼ ਕਰ ਰਿਹਾ ਹਾਂ। ਇਸ ਦੇ ਲਈ ਉਸਨੇ ਘਰ ਦੇ ਗੁਜ਼ਾਰੇ ਲਈ ਇੱਕ ਪ੍ਰਾਈਵੇਟ ਨੌਕਰੀ ਕਰਨ ਲਈ ਉਹ ਪੀਜ਼ਾ ਡਿਲੀਵਰੀ ਕੰਪਨੀ ਦੇ ਵਿੱਚ ਕੰਮ ਕਰਦਾ ਸੀ। ਗੱਲਾਂ ਗੱਲਾਂ ਕਰਦੇ ਕਰਦੇ ਸਾਨੂੰ ਬਹੁਤ ਸਮਾਂ ਹੋ ਗਿਆ ਸੀ ਅਤੇ ਮੈਨ ਮੈਂ ਉਸਨੂੰ ਆਪਣੇ ਵਿਆਹ ਦੀਆਂ ਕੁਝ ਤਸਵੀਰਾਂ ਵਿਖਾ ਰਹੀ ਸੀ ਅਤੇ ਮੇਰੇ ਵਿਆਹ ਦੀਆਂ ਫੋਟੋਆਂ ਵੇਖ ਵੇਖ ਕੇ ਮੈਨੂੰ ਕਹਿ ਰਿਹਾ ਸੀ, ਕਾਫੀ ਹੈਰਾਨ ਹੋ ਰਿਹਾ ਸੀ, ਕਿਉਂਕਿ ਫੋਟੋਆਂ ਦੇ ਵਿੱਚ ਮੈਂ ਬਹੁਤ ਹੀ ਸੋਹਣੀ ਲੱਗ ਰਹੀ ਸੀ, ਬਿਲਕੁਲ ਪਰੀਆਂ ਦੇ ਵਾਂਗ ਲੱਗ ਰਹੀ ਸੀ। ਮੈਂ ਉਸਨੂੰ ਹੱਸਦੇ ਕਿਹਾ, ਅੱਛਾ। ਇਸ ਤੋਂ ਬਾਅਦ ਮੈਂ ਖਾਲੀ ਕੱਪ ਰਸੋਈ ਦੇ ਵਿੱਚ ਰੱਖਣ ਚਲੀ ਗਈ ਅਤੇ ਹੁਣ ਮੈਂ ਉਸ ਦੀਆਂ ਗੱਲਾਂ ਨੂੰ ਚੇਤੇ ਕਰ ਰਹੀ ਸੀ ਅਤੇ ਬਾਰ-ਬਾਰ ਸੋਚ ਰਹੀ ਸੀ ਅਤੇ ਮੈਨੂੰ ਆਉਣ ਦੀ ਤਿਆਰੀ ਕਰ ਰਹੀ ਸੀ ਨਹਾਉਣ ਦੀ, ਅਤੇ ਉਹ ਲਗਾਤਾਰ ਮੇਰੇ ਵੱਲ ਵੇਖੀ ਜਾ ਰਿਹਾ ਸੀ। ਮੈਂ ਉਸਨੂੰ ਚੀਜ਼ ਨੂੰ ਨੋਟਿਸ ਵੀ ਕੀਤਾ ਅਤੇ ਉਸਨੂੰ ਪੁੱਛਿਆ ਕਿ ਤੈਨੂੰ ਮੇਰੇ ਵਿਆਹ ਦੀਆਂ ਫੋਟੋਆਂ ਕਿੱਦਾਂ ਦੀਆਂ ਲੱਗੀਆਂ, ਅਤੇ ਕਹਿਣ ਲੱਗਾ ਕਿ ਤੁਸੀਂ ਤਾਂ ਬਹੁਤ ਹੀ ਜ਼ਿਆਦਾ ਸੋਹਣੇ ਲੱਗ ਰਹੇ ਹੋ। ਉਸਨੇ ਮੇਰੀ ਬਹੁਤ ਹੀ ਤਾਰੀਫ ਕੀਤੀ ਅਤੇ ਮੇਰੇ ਵੱਲ ਵੇਖਦਿਆਂ ਫੋਟੋ ਨੂੰ ਕਹਿ ਰਿਹਾ ਸੀ ਕਿ ਤੁਸੀਂ ਤਾਂ ਹੁਣ ਵੀ ਬਹੁਤ ਸੋਹਣੇ ਹੋ, ਜਿੱਦਾਂ ਕੋਈ ਫਿਲਮ ਦੀ ਹੀਰੋਇਨ ਹੋਵੇ। ਅਤੇ ਸੁਣ ਕੇ ਮੈਂ ਹੱਸਦੀ ਹੋਈ ਬਾਥਰੂਮ ਦੇ ਵਿੱਚ ਚਲੀ ਗਈ। ਦਰਅਸਲ ਮੇਰਾ ਤੌਲੀਆ ਬਾਥਰੂਮ ਦੇ ਵਿੱਚ ਬਾਹਰ ਹੀ ਰਹਿ ਗਿਆ ਸੀ, ਕਿਉਂਕਿ ਉਸਨੇ ਜੋ ਵਰਤ ਰਿਹਾ ਵਰਤ ਲਿਆ ਸੀ। ਮੈਂ ਨਹਾ ਕੇ ਵੇਖਿਆ, ਉੱਥੇ ਤੌਲੀਆ ਨਹੀਂ ਸੀ। ਮੈਂ ਉਸਨੂੰ ਆਵਾਜ਼ ਮਾਰੀ ਕਿ ਮੈਨੂੰ ਤੌਲੀਆ ਦੇ ਜਾ। ਮੈਂ ਥੋੜ੍ਹਾ ਜਿਹਾ ਦਰਵਾਜ਼ਾ ਖੋਲ੍ਹਿਆ ਅਤੇ ਉੱਥੇ ਮੈਨੂੰ ਤੌਲੀਆ ਦੇ ਦਿੱਤਾ।
ਅਤੇ ਮੈਂ ਦਰਵਾਜ਼ਾ ਬੰਦ ਕਰ ਲਿਆ ਸੀ। ਹੁਣ ਮੈਂ ਆਪਣੇ ਕੱਪੜੇ ਪਾ ਕੇ ਬਾਹਰ ਆਈ। ਜਦੋਂ ਮੈਂ ਆਪਣੇ ਕਾਲੇ ਰੰਗ ਦੀ ਡਰੈਸ ਪਾਈ ਤਾਂ ਮੈਂ ਉਸ ਦੇ ਵੱਲ ਵੇਖਿਆ ਤੇ ਉਹ ਮੈਨੂੰ ਘੂਰ-ਘੂਰ ਕੇ ਵੇਖ ਰਿਹਾ ਸੀ। ਕਦੇ ਮੇਰੀ ਟੇਢੀ ਅੱਖ ਨਾਲ ਵੇਖਦਾ ਤੇ ਕਦੇ ਸਿੱਧਾ ਵੇਖਦਾ ਤੇ ਫਿਰ ਮੂੰਹ ਪਰਾਂ ਕਰ ਲੈਂਦਾ। ਨਾ ਸ਼ੀਸ਼ੇ ਵਿੱਚ ਇਹ ਚੀਜ਼ ਨੂੰ ਮੈਂ ਨੋਟਿਸ ਕਰ ਲਿਆ ਸੀ ਤੇ ਮੈਂ ਆਪਣੇ ਵਾਲਾਂ ਨੂੰ ਸੈੱਟ ਕਰ ਰਹੀ ਸੀ। ਮੈਂ ਉਸ ਨੂੰ ਸ਼ੀਸ਼ੇ ਦੇ ਵਿੱਚੋਂ ਵੀ ਵੇਖਿਆ, ਜੋ ਕਿ ਲਗਾਤਾਰ ਮੈਨੂੰ ਹੀ ਵੇਖੀ ਜਾ ਰਿਹਾ ਸੀ। ਪਤਾ ਨਹੀਂ ਕਿਉਂ ਉਸ ਦੇ ਦਿਲ ਦੇ ਵਿੱਚ ਕੀ ਚੱਲ ਰਿਹਾ ਸੀ, ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਜਦ ਮੈਂ ਉਸ ਨੂੰ ਮੁੜ ਕੇ ਵੇਖਿਆ ਤਾਂ ਉਸਨੇ ਆਪਣਾ ਮੂੰਹ ਵੀ ਟੀਵੀ ਦੇ ਵੱਲ ਮੋੜ ਲਿਆ ਸੀ। ਉਸ ਤੋਂ ਬਾਅਦ ਮੈਂ ਉਸਦੇ ਕੋਲ ਜਾ ਕੇ ਬੈਠ ਗਈ। ਫਿਰ ਅਸੀਂ ਗੱਲਾਂ ਕਰਨ ਲੱਗ ਗਏ ਤਾਂ ਗੱਲਾਂ ਕਰਦੇ ਕਰਦੇ ਉਸਦਾ ਹੱਥ ਮੇਰੇ ਹੱਥ ਨਾਲ ਲੱਗ ਗਿਆ ਸੀ। ਪਰ ਮੈਂ ਇਸ ਗੱਲ ਦਾ ਬੁਰਾ ਨਹੀਂ ਮਨਾਇਆ ਸੀ, ਕਿਉਂਕਿ ਕਿੰਨਾ ਹੀ ਸਮਾਂ ਹੋ ਗਿਆ ਸੀ। ਇੱਕ ਦੂਜੇ ਨਾਲ ਅਸੀਂ ਘੁਲ ਮਿਲ ਗਏ ਸੀ। ਇਸ ਨਾਲ ਸ਼ਾਇਦ ਉਦੋਂ ਹੋਰ ਵੀ ਹਿੰਮਤ ਮਿਲ ਗਈ। ਉਸਨੇ ਮੈਨੂੰ ਜਾਣ ਬੁੱਝ ਕੇ ਛੂਹਣਾ ਸ਼ੁਰੂ ਕਰ ਦਿੱਤਾ ਤੇ ਮੇਰੇ ਹੱਥ ਨੂੰ ਫੜਨ ਦੀ ਕੋਸ਼ਿਸ਼ ਕੀਤੀ। ਦੁਪਹਿਰ ਦੇ ਢਾਈ ਵੱਜ ਗਏ ਸਨ, ਮੀਂਹ ਰੁਕਿਆ ਹੋਇਆ ਸੀ ਤੇ ਮੈਂ ਸਾਡੇ ਦੋਨਾਂ ਦੇ ਲਈ ਦੁਪਹਿਰ ਦੀ ਰੋਟੀ ਬਣਾਈ। ਅਸੀਂ ਦੋਨਾਂ ਨੇ ਮਿਲ ਕੇ ਰੋਟੀ ਖਾਧੀ ਅਤੇ ਸੰਜੇ ਨੂੰ ਮੈਂ ਪੁੱਛਿਆ ਕਿ ਰੋਟੀ ਕਿੱਦਾਂ ਦੀ ਬਣੀ ਹੈ ਤੇ ਉਸਨੇ ਕਿਹਾ, ਬਹੁਤ ਹੀ ਸਵਾਦ ਹੈ। ਫਿਰ ਮੈਨੂੰ ਕਹਿਣ ਲੱਗਾ ਕਿ ਤੁਸੀਂ ਦੁਬਾਰਾ ਵਿਆਹ ਕਿਉਂ ਨਹੀਂ ਕਰਵਾਇਆ? ਤਾਂ ਮੈਂ ਉਸਨੂੰ ਕਿਹਾ ਕਿ ਮੇਰਾ ਦਿਲ ਹੀ ਨਹੀਂ ਕੀਤਾ, ਕਿਉਂਕਿ ਮੇਰਾ ਯਕੀਨ ਜੋ ਉੱਠ ਗਿਆ ਸੀ ਦੁਬਾਰਾ ਵਿਆਹ ਕਰਵਾਉਣ ਦਾ। ਮੈਂ ਸੋਚ ਵੀ ਨਹੀਂ ਸਕਦੀ ਸੀ, ਕਿਉਂਕਿ ਮੈਨੂੰ ਬਿਲਕੁਲ ਚੰਗਾ ਨਹੀਂ ਲੱਗ ਰਿਹਾ ਸੀ। ਜਦੋਂ ਮੈਂ ਉਸਨੂੰ ਇਹ ਗੱਲ ਕਹੀ ਤਾਂ ਉਹ ਮੇਰੇ ਵੱਲ ਧਿਆਨ ਦੇ ਨਾਲ ਵੇਖਣ ਲੱਗਾ ਤੇ ਉਸਨੇ ਮੈਨੂੰ ਕਿਹਾ ਕਿ ਤੁਹਾਨੂੰ ਤਾਂ ਵਿਆਹ ਕਰਵਾਉਣਾ ਚਾਹੀਦਾ ਸੀ। ਉਸਨੇ ਕਿਹਾ ਕਿ ਮੇਰੀ ਮਾਤਾ ਮੇਰੇ ਵਿਆਹ ਦੇ ਲਈ ਬਹੁਤ ਜਿੱਦ ਕਰਦੀ ਹੈ, ਹਰ ਸਮੇਂ ਮੇਰੀ ਮਾਤਾ ਵਿਆਹ ਦੀ ਗੱਲ ਕਰਦੀ ਰਹਿੰਦੀ ਹੈ, ਪਰ ਮੈਂ ਹੀ ਵਿਆਹ ਨਹੀਂ ਕਰਵਾਉਣਾ। ਹਾਲੇ ਮੈਨੂੰ ਕੋਈ ਚੰਗੀ ਕੁੜੀ ਨਹੀਂ ਮਿਲੀ ਜਿਸ ਨੂੰ ਮੈਂ ਆਪਣਾ ਦਿਲ ਦੇ ਦੇਵਾਂ ਤੇ ਆਪਣਾ ਜੀਵਨ ਸਾਥੀ ਬਣਾ ਲਵਾਂ। ਉਹ ਮੈਨੂੰ ਆਪਣੀ ਗੱਲ ਦਾ ਜਵਾਬ ਦੇ ਰਿਹਾ ਸੀ ਅਤੇ ਉਸਨੇ ਕਿਹਾ ਕਿ ਜੇ ਮੈਨੂੰ ਪਸੰਦ ਦੀ ਕੁੜੀ ਮਿਲ ਗਈ ਤਾਂ ਮੈਂ ਵਿਆਹ ਜ਼ਰੂਰ ਕਰਵਾਵਾਂਗਾ। ਜਦੋਂ ਮੈਂ ਉਸਨੂੰ ਪੁੱਛਿਆ ਕਿ ਤੈਨੂੰ ਕਿੱਦਾਂ ਦੀ ਕੁੜੀ ਪਸੰਦ ਹੈ, ਤਾਂ ਉਸਨੇ ਕਿਹਾ, ਬਿਲਕੁਲ ਤੁਹਾਡੇ ਵਰਗੀ, ਜੋ ਘਰ ਦਾ ਕੰਮ ਕਰਦੀ ਹੋਵੇ, ਮੇਰਾ ਧਿਆਨ ਰੱਖਦੀ ਹੋਵੇ, ਜੋ ਮੈਨੂੰ ਸਵੇਰੇ ਗਰਮਾ ਗਰਮ ਨਾਸ਼ਤਾ ਬਣਾ ਕੇ ਦੇਵੇ, ਮੇਰੇ ਦਿਲ ਦੀ ਹਰ ਗੱਲ ਸਮਝ ਲਵੇ ਤੇ ਮੈਨੂੰ ਰੱਜ ਕੇ ਪਿਆਰ ਕਰੇ। ਮੈਂ ਉਸ ਦੀਆਂ ਗੱਲਾਂ ਸਮਝ ਗਈ ਸੀ ਤੇ ਮੈਨੂੰ ਆਪਣੇ ਆਪ ਵਿੱਚ ਸੰਗ ਆ ਰਹੀ ਸੀ। ਮੈਂ ਉਸਨੂੰ ਕਿਹਾ ਕਿ ਮੈਂ ਤੇਰੇ ਤੋਂ ਉਮਰ ਦੇ ਵਿੱਚ ਬਹੁਤ ਵੱਡੀ ਹਾਂ ਤੇ ਮੈਂ ਤਲਾਕਸ਼ੁਦਾ ਹਾਂ। ਮੈਂ ਉਸਨੂੰ ਕਿਹਾ ਕਿ ਮੈਂ ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ। ਫਿਰ ਉਸਨੇ ਕਿਹਾ ਕਿ ਮੈਨੂੰ ਵੀ ਫਰਕ ਨਹੀਂ ਪੈਂਦਾ, ਜੇ ਤੁਸੀਂ ਮੇਰੇ ਨਾਲੋਂ ਵੱਡੇ ਹੋਵੋ ਕੀ ਹੋਇਆ।
ਮੇਰੇ ਘਰ ਦੇ ਮੰਨ ਜਾਣਗੇ। ਉਹ ਹੱਸਦਾ ਹੈ ਤੇ ਕਹਿਣ ਲੱਗਾ, ਉਸਨੇ ਮੈਨੂੰ ਕਿਹਾ ਕਿ ਤੁਸੀਂ ਉਹ ਗੱਲ ਸੁਣੀ ਹੈ, ਜੇ ਮੀਆਂ ਬੀਬੀ ਰਾਜੀ ਤਾਂ ਕੀ ਕਰੂਗਾ ਕਾਜੀ। ਉਸ ਸਮੇਂ ਦੀ ਮਾਂ ਦੀ ਫੋਨ ਆ ਗਿਆ ਤੇ ਮੈਂ ਉੱਠ ਕੇ ਰਸੋਈ ਦੇ ਵਿੱਚ ਚਲੀ ਗਈ ਸੀ। ਉਸਨੇ ਪਤਾ ਨਹੀਂ ਆਪਣੀ ਮਾਂ ਦੇ ਨਾਲ ਕੀ ਗੱਲ ਕੀਤੀ। ਮਾਂ 'ਚ ਮੈਂ ਚੋਰੀ ਚੋਰੀ ਸੁਣਨ ਦੀ ਕੋਸ਼ਿਸ਼ ਕਰ ਰਹੀ ਸੀ ਤੇ ਮਾਂ ਨੂੰ ਕਹਿ ਰਿਹਾ ਸੀ ਕਿ ਮੈਨੂੰ ਇੱਕ ਕੁੜੀ ਪਸੰਦ ਆ ਗਈ ਹੈ, ਬਹੁਤ ਸੋਹਣੀ ਹੈ, ਆਪਣਾ ਸਾਰਾ ਘਰ ਸੰਭਾਲ ਲਵੇਗੀ, ਮੈਨੂੰ ਕੁੜੀ ਬਹੁਤ ਪਸੰਦ ਹੈ ਤੇ ਮੈਂ ਵਿਆਹ ਕਰਵਾਉਣਾ ਚਾਹੁੰਦਾ ਹਾਂ ਤੇ ਹੁਣ ਮੈਂ ਵਿਆਹ ਕਰਵਾਉਣ ਨੂੰ ਤਿਆਰ ਹਾਂ। ਸ਼ਾਇਦ ਸੰਜੇ ਨੂੰ ਪਤਾ ਲੱਗ ਗਿਆ ਸੀ ਕਿ ਮੈਂ ਉਸ ਦੀਆਂ ਗੱਲਾਂ ਸੁਣ ਰਹੀ ਹਾਂ ਅਤੇ ਉਸਨੇ ਉਸ ਸਮੇਂ ਆਪਣੀ ਮਾਂ ਨੂੰ ਕਿਹਾ ਕਿ ਲਓ, ਤੁਸੀਂ ਕੁੜੀ ਦੇ ਨਾਲ ਗੱਲ ਕਰ ਲਓ, ਅਤੇ ਉਸਨੇ ਮੈਨੂੰ ਆਪਣਾ ਫੋਨ ਮੇਰੇ ਹੱਥ ਦੇ ਵਿੱਚ ਦੇ ਦਿੱਤਾ। ਫਿਰ ਉਸਨੇ ਮੈਨੂੰ ਕਿਹਾ ਕਿ ਮਾਂ, ਮੈਨੂੰ ਕੁੜੀ ਬਹੁਤ ਪਸੰਦ ਹੈ। ਇਹ ਸੁਣ ਕੇ ਮੈਨੂੰ ਸ਼ਰਮ ਆ ਗਈ ਸੀ। ਉਸਨੇ ਫੋਨ ਕੱਟ ਦਿੱਤਾ ਤੇ ਮੈਂ ਉਸਨੂੰ ਪਿੱਛੋਂ ਜਾ ਕੇ ਘੁੱਟ ਕੇ ਜੱਫੀ ਪਾ ਲਈ। ਉਸਨੇ ਮੈਨੂੰ ਆਪਣੀਆਂ ਬਾਹਾਂ ਦੇ ਵਿੱਚ ਘੁੱਟ ਕੇ ਫੜ ਲਿਆ ਸੀ, ਮੈਨੂੰ ਪਿਆਰ ਕਰਨ ਲੱਗ ਪਿਆ ਸੀ। ਉਸਨੂੰ ਕਿਹਾ ਕਿ ਜੇਕਰ ਤੈਨੂੰ ਪਸੰਦ ਹਾਂ, ਤੈਨੂੰ ਬੁਰਾ ਨਾ ਮੰਨੀ ਤਾਂ ਤੂੰ ਅੱਜ ਇੱਥੇ ਹੀ ਰੁਕ ਜਾ, ਜਿੱਦਾਂ ਹੀ ਉਸਦਾ ਵੀ ਦਿਲ ਮੇਰੇ ਕੋਲ ਰੁਕਣ ਲਈ ਕਰ ਰਿਹਾ ਹੋਵੇ। ਉਸਨੇ ਮੇਰੀ ਗੱਲ ਦੇ ਵਿੱਚ ਹਾਮੀ ਭਰ ਦਿੱਤੀ, ਉੱਥੇ ਰੁਕਣ ਦੇ ਲਈ ਮੰਨ ਗਿਆ ਸੀ ਅਤੇ ਮੈਂ ਉਸਨੂੰ ਕਿਹਾ ਕਿ ਮੈਂ ਰਸੋਈ ਦੇ ਵਿੱਚ ਕੁਝ ਖਾਣ ਦੀ ਤਿਆਰੀ ਕਰਦੀ ਹਾਂ। ਉਸਨੇ ਕਿਹਾ ਕਿ ਰਸੋਈ ਵਿੱਚ ਮੈਂ ਸੋ ਜਾਵਾਂਗਾ, ਤੁਸੀਂ ਆਪਣੇ ਘਰ ਦੇ ਵਿੱਚ ਕਮਰੇ ਦੇ ਵਿੱਚ ਜਾ ਕੇ ਸੋ ਜਾਓ, ਇਹ ਘਰ ਤੁਹਾਡਾ ਹੈ। ਮੈਂ ਉਸਨੂੰ ਕਿਹਾ ਕਿ ਵਿਆਹ ਤੋਂ ਬਾਅਦ ਇਹ ਘਰ ਤੇਰਾ ਹੋ ਜਾਊਗਾ। ਇਹ ਸੁਣ ਕੇ ਮੇਰੇ ਵੱਲ ਵੇਖ ਰਿਹਾ ਸੀ ਤੇ ਮੈਂ ਉਸਨੂੰ ਆਪਣੀ ਗਲ ਦੇ ਨਾਲ ਲਾ ਲਿਆ। ਉਸਨੇ ਮੈਨੂੰ ਆਪਣੇ ਪਿਆਰ ਦੇ ਨਾਲ ਗਲ ਲਾ ਲਾਇਆ। ਮੈਂ ਬਹੁਤ ਖੁਸ਼ ਸੀ। ਉਸਨੇ ਮੇਰਾ ਦੁਪੱਟਾ ਉਤਾਰ ਕੇ ਇੱਕ ਪਾਸੇ ਰੱਖਿਆ ਤੇ ਫਿਰ ਉਸਨੇ ਮੈਨੂੰ ਅਤੇ ਮੈਨੂੰ ਉਹ ਤੋਂ ਨੀਚੇ ਤੋਂ ਲੈ ਕੇ ਮੂੰਹ ਤੋਂ ਲੈ ਕੇ ਨੀਚੇ ਤੱਕ ਧਿਆਨ ਦੇ ਨਾਲ ਵੇਖਿਆ। ਅਸੀਂ ਇੱਕ ਦੂਜੇ ਦੇ ਵਿੱਚ ਸਮਾ ਗਏ ਤੇ ਮੈਨੂੰ ਆਪਣਾ ਪੁਰਾਣਾ ਅਤੀਤ ਭੁੱਲ ਰਿਹਾ ਸੀ। ਮੈਨੂੰ ਕੋਈ ਹੋਸ਼ ਨਹੀਂ ਸੀ। ਮੈਂ ਆਪਣੇ ਆਪ ਨੂੰ ਉਸ ਨੂੰ ਸੌਂਪ ਚੁੱਕੀ ਸੀ, ਕਿਉਂਕਿ ਹੁਣ ਅਸੀਂ ਇੱਕ ਦੂਜੇ ਦੇ ਹੋ ਗਏ ਸੀ ਅਤੇ ਅਸੀਂ ਆਪਣੀ ਜ਼ਿੰਦਗੀ ਇਕੱਠੇ ਜੀਣ ਦਾ ਫੈਸਲਾ ਜੋ ਕਰ ਲਿਆ ਸੀ, ਇੱਕ ਦੂਜੇ ਨਾਲ ਜ਼ਿੰਦਗੀ ਜੀਣ ਦਾ ਫੈਸਲਾ ਕਰ ਲਿਆ ਸੀ। ਅਤੇ ਦੋਸਤੋ, ਇਹ ਕਹਾਣੀ ਸਾਨੂੰ ਇਹ ਸਿੱਖਿਆ ਦਿੰਦੀ ਹੈ ਕਿ ਔਰਤ ਭਾਵੇਂ ਤਲਾਕਸ਼ੁਦਾ ਹੋਵੇ, ਚਾਹੇ ਵਿਧਵਾ ਹੋਵੇ, ਉਸ ਨੂੰ ਆਪਣੀ ਜ਼ਿੰਦਗੀ ਜੀਣ ਦਾ ਪੂਰਾ ਹੱਕ ਹੈ। ਉਸਦੇ ਵੀ ਆਪਣੇ ਸੁਪਨੇ ਹੁੰਦੇ ਨੇ, ਉਸਦੇ ਵੀ ਆਪਣੇ ਸੁਪਨੇ ਵੇਖਣ ਦਾ ਹੱਕ ਹੈ। ਸੋ ਦੋਸਤੋ, ਸਾਡੀ ਇਸ ਤਰ੍ਹਾਂ ਦੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ। Thank you so much ਜੀ।